ਬੜਾ ਪਿੰਡ ਕ੍ਰਿਕਟ ਕਲੱਬ ਵੱਲੋਂ ਐਨਆਰਆਈ ਵੀਰਾਂ ਤੇ ਖੇਡ ਪ੍ਰੇਮੀਆਂ ਦੇ ਸਹਿਯੋਗ ਨਾਲ ਸਵਰਗੀ ਬਾਬਾ ਭਾਗਦੀਨ ਸ਼ਾਹ ਜੀ, ਸਵਰਗੀ ਪੁਸ਼ਪਿੰਦਰ ਸ਼ਰਮਾ ਅਤੇ ਸਵਰਗੀ ਪਰਮਜੀਤ ਸਿੰਘ ਸਹੋਤਾ ਨੂੰ ਸਮਰਪਿਤ ਬਾਬਾ ਮੋਹਕਮਦੀਨ ਸ਼ਾਹ ਜੀ ਯਾਦਗਾਰੀ ਪਿੰਡ ਪੱਧਰ ਛੇ ਦਿਨਾਂ ਲੈਦਰ ਬਾਲ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ, ਇਸ ਟੂਰਨਾਮੈਂਟ ਵਿੱਚ ਪੰਜਾਬ ਭਰ ਤੋਂ ਚੌਵੀ ਟੀਮਾਂ ਨੇ ਭਾਗ ਲਿਆ ਸੀ। ਫਾਈਨਲ ਦਾ ਮੁਕਾਬਲਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਬਜਵਾੜਾ ਅਤੇ ਜਲੰਧਰ ਦੇ ਸੰਸਾਰਪੁਰ ਦੀ ਟੀਮਾਂ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਬਜਵਾੜਾ ਦੀ ਟੀਮ ਜੇਤੂ ਰਹੀ, ਜਿਸ ਨੂੰ ਇਕਤਾਲੀ ਹਜ਼ਾਰ ਨਗਦ ਇੱਕ ਕੱਪ ਦੇ ਕੇ ਸਨਮਾਨ ਕੀਤਾ ਗਿਆ, ਜਦਕਿ ਸੰਸਾਰਪੁਰ ਦੀ ਟੀਮ ਨੂੰ ਪੱਚੀ ਹਜ਼ਾਰ ਨਗਦ ਤੇ ਕੱਪ ਦੇ ਕੇ ਸਨਮਾਨ ਕੀਤਾ ਗਿਆ। ਬੜਾ ਪਿੰਡ ਦੀ ਟੀਮ ਤੀਜੇ ਨੰਬਰ ਤੇ ਰਹੀ। ਮੈਨ ਆਫ the series ਰਹੇ ਜੇਤੂ ਬਜਵਾੜਾ ਨੂੰ ਗਿਆਰਾਂ ਹਜ਼ਾਰ ਨਗਦ ਰਾਸ਼ੀ ਦਿੱਤੀ ਗਈ, ਜਦਕਿ ਬੈਸਟ ਬੈਟਸਮੈਨ ਬਾਦਲ ਸੰਸਾਰਪੁਰ ਨੂੰ ਇਕਵੰਜਾ ਸੌ, ਬੈਸਟ ਬੋਲਰ ਮੋਜਾ ਸੰਸਾਰਪੁਰ ਨੂੰ ਇਕਵੰਜਾ ਸੌ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਹਿਯੋਗੀਆਂ ਐਨਆਰਆਈ ਵੀਰਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਰਪੰਚ ਸੰਦੀਪ ਸਿੰਘ ਗਿੱਲ, ਸਾਬਕਾ ਸਰਪੰਚ ਸਰਵਨ ਸਿੰਘ ਸਹੋਤਾ, ਕੇਵਲ ਸਿੰਘ ਪਟਵਾਰੀ, ਪੰਚ ਅਮਨ ਚਾਵਲਾ, ਬਲਾਕ ਸੰਮਤੀ ਮੈਂਬਰ ਨਵਦੀਪ ਸਿੰਘ ਸਹੋਤਾ, ਚੂਹੜ ਸਿੰਘ ਪਹਿਲਵਾਨ, ਮਲਕੀਤ ਸਿੰਘ ਮੇਲੀ, ਸਾਬਕਾ ਸਰਪੰਚ ਜੀਵਨ ਕੁਮਾਰ, ਜੋਗਾ ਸਿੰਘ ਜੋਹਲ, ਸਾਬਕਾ ਸਰਪੰਚ ਮਨੋਹਰ ਸਿੰਘ ਜੱਖੂ, ਲੰਬੜਦਾਰ ਮੱਖਣ ਸਿੰਘ, ਮਾਸਟਰ ਧਰਮਿੰਦਰਜੀਤ ਨੀਟਾ, ਟਿੰਕੂ ਸ਼ਰਮਾ, ਬਿਨੀ ਗੌਤਮ, ਧਰਮਵੀਰ ਸਿੰਘ ਧਮੀ ਫਲਪੋਤਾ, ਜੋਗੇਸ਼ ਕੁਮਾਰ, ਓਂਕਾਰ ਸਿੰਘ, ਜੁਗੀ ਸੁਮਨ, ਹੈਪੀ, ਪ੍ਰਭਦੀਪ, ਚੇਤਨ, ਦੀਪੂ, ਮਨਰਾਜ ਹਾਜ਼ਰ ਸਨ।
ਕ੍ਰਿਕਟ ਕਲੱਬ ਵੱਲੋਂ ਬਾਈਵਾਂ ਸ਼ਾਨਦਾਰ ਕ੍ਰਿਕਟ ਟੂਰਨਾਮੈਂਟ ਪਿੰਡ ਪੱਧਰ ਦਾ, ਜੋ ਲਗਾਤਾਰ ਪਿਛਲੇ ਪੰਜ ਪੰਜ ਦਿਨਾਂ ਤੋਂ ਚੱਲ ਰਿਹਾ ਸੀ, ਅੱਜ ਟੂਰਨਾਮੈਂਟ ਦਾ ਫਾਈਨਲ ਮੈਚ ਖੇਡਿਆ ਗਿਆ। ਇਹ ਟੂਰਨਾਮੈਂਟ ਬਾਬਾ ਭਾਗਦੀਨ ਸ਼ਾਹ ਜੀ ਦੀ ਪੁਸ਼ਪਿੰਦਰ ਸ਼ਰਮਾ ਅਤੇ ਪਰਮਜੀਤ ਸਿੰਘ ਸਹੋਤਾ ਦੀ ਯਾਦ ਦੇ ਵਿੱਚ ਕਰਵਾਇਆ ਜਾਂਦਾ ਆ। ਇਹ ਸਾਡਾ ਇਸ ਸਾਲ ਬਾਈਵਾਂ ਕ੍ਰਿਕਟ ਟੂਰਨਾਮੈਂਟ ਸੀ। ਇਸ ਵਿੱਚ ਇਲਾਕੇ ਦੀਆਂ ਵੀ ਉੱਭਰਦੀਆਂ ਹੋਈਆਂ ਟੀਮਾਂ ਨੇ ਭਾਗ ਲਿਆ। ਇਸ ਵਿੱਚ ਟੂਰਨਾਮੈਂਟ ਦਾ ਫਾਈਨਲ ਮੈਚ ਜੋ ਪਿੰਡ ਬਜਵਾੜਾ ਅਤੇ ਸੰਸਾਰਪੁਰ ਦੀ ਕ੍ਰਿਕਟ ਟੀਮ ਦੇ ਵਿੱਚ ਖੇਡਿਆ ਗਿਆ, ਇਸ ਵਿੱਚ ਬਜਵਾੜੇ ਦੀ ਟੀਮ ਨੇ ਜਿੱਤ ਪ੍ਰਾਪਤ ਕੀਤੀ ਅਤੇ ਰਨਰ ਅਪ ਟੀਮ ਸੰਸਾਰਪੁਰ ਦੀ ਰਹੀ। ਇਸ ਵਿੱਚ ਟੂਰਨਾਮੈਂਟ ਦਾ ਜਿਹੜਾ ਪਹਿਲਾ ਪ੍ਰਾਈਜ਼ ਆ, ਸਰਦਾਰ ਗੁਰਲਾਟ ਸਿੰਘ ਲਾਟਾ ਸੋਤਾ ਵੱਲੋਂ ਇਕਤਾਲੀ ਹਜ਼ਾਰ ਰੁਪਏ ਦਾ ਅਤੇ ਕਲੱਬ ਵੱਲੋਂ ਹਰੇਕ ਪਲੇਅਰ ਨੂੰ ਇੱਕ ਵੱਡਾ ਕੱਪ ਤੇ ਟਰੋਫੀਆਂ ਦੇ ਨਾਲ ਸਨਮਾਨਿਤ ਕੀਤਾ ਗਿਆ। ਟੂਰਨਾਮੈਂਟ ਦਾ ਦੂਸਰਾ ਪ੍ਰਾਈਜ਼ ਸਰਦਾਰ ਸਰਵਣ ਸਿੰਘ ਜੀ, ਸਾਬਕਾ ਸਰਪੰਚ ਜੀ ਦੇ ਪਰਿਵਾਰ ਵੱਲੋਂ ਪੱਚੀ ਹਜ਼ਾਰ ਰੁਪਏ ਦਾ, ਜੋ ਸੰਸਾਰਪੁਰ ਦੀ ਟੀਮ ਨੇ ਦੂਜੇ ਨੰਬਰ ਤੇ ਰਹਿ ਕੇ ਵਿਨ ਕੀਤਾ, ਉਹ ਦਿੱਤਾ ਗਿਆ ਅਤੇ ਨਾਲ ਇੱਕ ਵਧੀਆ ਕੱਪ ਤੇ ਸ਼ੀਲਡਾਂ ਦਿੱਤੀਆਂ ਗਈਆਂ। ਇਸ ਤੋਂ ਇਲਾਵਾ ਮੈਨ ਆਫ the series ਸਵਰਗਵਾਸੀ ਰਾਜਕੁਮਾਰ ਜੀ ਦੇ ਪਰਿਵਾਰ ਵੱਲੋਂ ਗਿਆਰਾਂ ਹਜ਼ਾਰ ਰੁਪਏ ਦੀ ਜਿਹੜੀ ਆ ਉਹ ਨਗਦ ਰਾਸ਼ੀ ਤੇ ਇੱਕ ਕੱਪ ਦਿੱਤਾ ਗਿਆ। ਟੂਰਨਾਮੈਂਟ ਦਾ ਜਿਹੜਾ ਬੈਸਟ ਬੋਲਰ ਦਾ ਸਨਮਾਨ ਤੇ ਬੈਸਟ ਬੈਟਸਮੈਨ ਦਾ ਸਨਮਾਨ ਵੀ ਇਕਵੰਜਾ ਇਕਵੰਜਾ ਸੌ ਦਾ ਨੰਨਾ ਸੋਤਾ ਤੇ ਮੋਢੀ ਸੋਤਾ ਜੀ ਵੱਲੋਂ ਦਿੱਤਾ ਗਿਆ। ਇਹ ਟੂਰਨਾਮੈਂਟ ਜਿਹੜਾ ਬਹੁਤ ਹੀ ਸ਼ਾਨਦਾਰ ਟੂਰਨਾਮੈਂਟ ਹੋਇਆ ਹੈ। ਇਸ ਵਿੱਚ ਇਲਾਕੇ ਦੇ ਜਿਹੜੇ ਬਹੁਤ ਹੀ ਉੱਭਰਦੇ ਹੋਏ ਪਲੇਅਰਾਂ ਨੇ ਭਾਗ ਲਿਆ। ਅਸੀਂ ਸਮੂਹ ਕਮੇਟੀ ਮੈਂਬਰ ਤੇ club member, N R I ਵੀਰਾਂ ਦਾ, ਪਿੰਡ ਵਾਸੀਆਂ ਦਾ, ਪਤਵੰਤੇ ਸੱਜਣਾ ਦਾ ਅਤੇ ਜਿਨ੍ਹਾਂ ਨੇ ਵੀ ਸਾਨੂੰ ਮਾਲੀ ਮਦਦ ਜਾਂ ਸਹਿਯੋਗ ਦਿੱਤਾ ਹੈ, ਉਹਨਾਂ ਸਾਰਿਆਂ ਦਾ, ਛੋਟੇ ਛੋਟੇ ਬੱਚਿਆਂ ਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਆ, ਉਹਨਾਂ ਸਾਰਿਆਂ ਦਾ ਕਲੱਬ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ। ਸੋਨੀ ਮੋਟਰਜ਼ ਗੁਰਾਇਆ ਜੀ ਨੇ ਆਪਣੇ ਬੋਲਾਂ ਦੀ ਜਿਹੜੀ ਸੇਵਾ ਆ ਉਹ ਦਿੱਤੀ ਆ। ਸੋਤਾ ਬ੍ਰਦਰਜ਼ ਯੂ ਐਸ ਏ ਵਾਲਿਆਂ ਦਾ ਵਿਸ਼ੇਸ਼ ਸਹਿਯੋਗ, ਗੌਤਮ ਬ੍ਰਦਰਜ਼, ਜੋਸ਼ੀ ਬ੍ਰਦਰਜ਼ ਤੇ ਰਾਜਨ ਧੀਮਾਨ ਜੀ ਦਾ, ਇਹਨਾਂ ਸਾਰਿਆਂ ਦਾ ਤੇ ਹੋਰ ਬਹੁਤ ਸਾਰੇ ਐਨ ਆਰ ਆਈ ਵੀਰਾਂ ਦਾ, ਪਿੰਡ ਦੀ ਸਮੁੱਚੀ ਪੰਚਾਇਤ ਦਾ ਤੇ ਸਮੁੱਚੇ ਪਤਵੰਤੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਇਸ ਟੂਰਨਾਮੈਂਟ ਨੂੰ ਸਫਲ ਬਣਾਉਣ ਦੇ ਲਈ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਦੀਪ ਕੁਮਾਰ ਗੋਲਡੀ ਜੀ ਆਪਣੇ ਬੜਾ ਪਿੰਡ ਕ੍ਰਿਕਟ ਟੀਮ ਦੇ ਦੇ ਵੱਲੋਂ ਉਹਨਾਂ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ ਹਾਂ, ਐਨ ਆਰ ਆਈ ਵੀਰਾਂ ਦਾ, ਸਾਰੀ ਪੰਚਾਇਤ ਦਾ, ਬਾਕੀ ਸਮੁੱਚੇ ਸਾਰੇ ਪਿੰਡ ਦਾ ਆਪਣੇ ਕਲੱਬ ਵੱਲੋਂ ਬਹੁਤ ਧੰਨਵਾਦ ਕਰਦਾ ਹਾਂ। ਸਪੈਸ਼ਲ thanks ਆ ਜਿਹੜਾ ਬਾਬਾ ਬਾਬਾ ਬਾਲਕਨਾਥ ਜੀ ਮਿਸ਼ਨ ਬੜਾ ਪਿੰਡ ਵੱਲੋਂ, ਉਹਨਾਂ ਦਾ ਸਾਡਾ ਵਿਸ਼ੇਸ਼ ਸਹਿਯੋਗ ਆ। ਜੋਸ਼ੀ ਬ੍ਰਦਰ ਉਹਨਾਂ ਦਾ ਤੇ ਪਹਿਲਾ ਨਾਮ ਗੁਰਲਾਲ ਸਿੰਘ ਲਾਡਾ ਜੀ, ਉਹਨਾਂ ਦਾ ਧੰਨਵਾਦ, ਤੇ ਸਰ ਸਰਦਾਰ ਸਰਵਣ ਸਿੰਘ ਸੱਗੋ ਜੀ, ਸਰਦਾਰ ਸਰਵਣ ਸਿੰਘ ਸਹੋਤਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਤਿੰਦਰ ਜੌਲ, ਮੇਰੇ ਛੋਟੇ ਵੀਰ ਜੌਲਾਂ ਤੋਂ ਨੇ ਜਤਿੰਦਰ ਜੌਲ ਜੀ, ਉਹਨਾਂ ਦਾ ਸਪੈਸ਼ਲ ਧੰਨਵਾਦ। ਗੌਤਮ ਬ੍ਰਦਰਸ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਰਾਜਨ ਧੀਮਾਨ ਉਹਨਾਂ ਦੇ ਵੱਲੋਂ, ਬਲਕਾਰ ਸਿੱਧੂ ਉਹਨਾਂ ਦੇ ਵੱਲੋਂ ਤੇ ਹਰਮਿੰਦਰ ਸਿੰਘ ਬੀੜੇ ਜੀ ਉਹਨਾਂ ਦੇ ਵੱਲੋਂ ਬਹੁਤ ਬਹੁਤ ਉਹਨਾਂ ਵੱਲੋਂ ਬਹੁਤ ਬਹੁਤ ਸਹਿਯੋਗ ਆਇਆ। ਤੇ ਨਾਲ ਹੀ ਸਾਡੇ ਸੁਰਿੰਦਰ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਮਾਸਟਰ ਜੀ ਨਰੇਸ਼ ਕੁਮਾਰ ਜੀ ਟੀਟਾ ਜੀ ਸਾਡੇ ਯੂਕੇ ਵੱਲੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਸਹਿਯੋਗ ਹੈ ਉਹਨਾਂ ਦਾ।
ਤੇ ਬਲਵਿੰਦਰ ਟੈਂਟ ਹਾਊਸ ਰਜੇਸ਼ ਕੁਮਾਰ ਜੀ, ਸਾਡੇ ਬੜੇ ਵੀਰ ਜੀ, ਉਹ ਪ੍ਰੈਜ਼ੈਂਟ ਨਹੀਂ ਹੈਗੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਗੁਰਵਿੰਦਰ ਸਿੰਘ ਸਾਡੇ ਗਿੰਦਾ ਭਾਜੀ, ਜਿਹੜੇ ਮਸੰਦਪੁਰ ਤੋਂ ਆ, ਛੋਟੇ ਵੀਰ, ਉਹਨਾਂ ਦਾ ਵੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਆ। ਤੇ ਸੋਤਾ ਬ੍ਰਦਰਸ, ਉਹਨਾਂ ਦਾ ਬਹੁਤ ਬੜਾ ਸਹਿਯੋਗ ਹੈ ਇਸ ਟੂਰਨਾਮੈਂਟ ਨੂੰ ਕਰਾਉਣ ਦੇ ਲਈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਬਾਕੀ ਜਿਨ੍ਹਾਂ ਦਾ ਘੁਮਾਣ ਬ੍ਰਦਰ ਘੁੰਮਣ, ਸਾਡਾ ਭਵਿੰਦਰ ਸਿੰਘ ਘੁੰਮਣ, ਉਹਨਾਂ ਦਾ, ਉਹਨਾਂ ਦੀ ਫੈਮਿਲੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਵੀ, ਠੀਕ ਹੈ ਜੀ। ਤੇ ਬਾਕੀ ਹੋਰ ਸਾਰੇ ਪਤਵੰਤੇ ਸੱਜਣਾ ਦਾ, ਜਿਨ੍ਹਾਂ ਦਾ ਨਹੀਂ ਨਾਂ ਲਿਆ ਹੋਇਆ, ਸੌਰੀ ਆ, ਠੀਕ ਹੈ ਜੀ। ਉਹਨਾਂ ਦਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਕਲੱਬ ਵੱਲੋਂ। ਅੱਗੇ ਤੋਂ ਵੀ ਇਸੇ ਤਰ੍ਹਾਂ ਇਹ ਮੇਲੇ ਹੁੰਦੇ ਰਹਿਣਗੇ ਤੇ ਸਦਾ ਸਹਿਯੋਗ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।